ਮੁੜਕਾ ਜ਼ਿਆਦਾ ਆਉਂਦਾ।
ਲਾਓ ਲਾਓ ਗਾ। ਇੰਨਾ ਟਾਈਮ ਲਾਉਣਾ ਨਹੀਂ ਆ। ਕੋਈ ਲਿਹਾਜ਼ ਨਹੀਂ, ਨਵਾਂ ਪੁਰਾਣਾ ਨਵਾਂ ਹੈ ਜੀ, ਮੈਂ ਪਹਿਲੇ ਦਿਨ ਆਇਆ ਜੀ।
ਇਦਾਂ ਦੀ ਹੁੰਦਾ ਵਧੀਆ ਜੀ।
ਠੀਕ ਹੈ, ਮੈਨੂੰ ਆਹ ਹੁੰਦਾ ਜੀ, ਫਲਾਣ ਹੁੰਦਾ ਏ। ਬੇਸ਼ੱਕ ਘਰੇ ਰਿਹਾ ਕਰੋ, ਫਲਾਣ ਹੁੰਦਾ ਤੁਹਾਨੂੰ। ਕਿਉਂ ਨਖਰੇ ਕਰਦਾ ਵਾ? ਨਾ ਲਾ, ਬੇਸ਼ੱਕ ਰਹਿਣ ਦੇ। ਆਹ ਬੁੜੀਆਂ ਨੂੰ ਨਖਰੇ ਕਰੀ ਜਾਂਦਾ ਵਾ।
ਐਕਣਾ
ਆ ਕੀ ਆ ਸਰੀਰ ਵੇ? ਹਾਂ,
ਜਿਵੇਂ ਸਰੀਰ ਥੱਲੇ ਰੁੜ ਜਾਣਾ ਤੇ ਇੱਥੇ ਜਾਨ ਆਉਣੀ ਹੈ।
ਲਾਓ ਲਾਓ ਵੀ। ਗੋਡੇ ਨਹੀਂ ਲਾਉਣੇ, ਗੋਡੇ ਨਹੀਂ ਲਾਉਣੇ ਬਾਊ ਜੀ, ਗੋਡੇ ਨਹੀਂ ਲਾਉਣੇ।
ਕਮਾਉਣਾ।
ਪਰਸੋਂ ਦਾ ਕਰਨ ਦਿਆ, ਮੈਂ ਮੰਨ ਲਿਆ ਪਰਸੋਂ ਦਾ।
ਉੱਠੋ ਤਾਂ ਲਾ ਵੀ।
ਮੈਂ ਪੰਦਰਾਂ ਲਾ ਲਏ।
ਆਹੋ, ਲਾ ਪੰਜ ਵੀਹ ਪੂਰੇ ਕਰੋ।
ਭਾਈ ਤੇ ਮੇਰੇ ਹੱਥ ਹੀ ਮੁੱਕ ਗਏ। ਪਰਸੋਂ ਮੈਂ ਮੰਨ ਇਦਾਂ ਨਹੀਂ, ਇਦਾਂ ਨਹੀਂ ਕੋਈ ਕਰਦਾ ਸਿੰਪਲ।
ਮੋਟੇ ਏਦਾਂ ਨਹੀਂ ਕਰਨਾ। ਆਵੇ ਇੱਥੇ ਰਹਿਣਾ ਐ
ਜਦੋਂ ਐ ਹੁੰਦਾ ਨਾ, ਆਹ ਚੀਜ਼ ਬੜੀ ਜਾਨ
ਬੰਦੇ ਦਾ ਮੈਂ ਉਹ ਹੱਥ ਉਹ ਹੋ ਗਿਆ ਮੈਂ ਉਤਰਾ
ਤੂੰ ਆ ਜਾਣਾ, ਐ ਨਹੀਂ ਕਰਨਾ, ਇੱਥੇ ਰਹਿਣਾ ਵਾ।
ਮਸਲ ਪੀੜ ਹੁੰਦੀ ਭਰਾਵਾ,
ਤਾਂ ਕਰ
ਮੈਂ ਹਜੇ ਵੀ ਹੁਣ ਫੀਲ ਕਰਨੀ ਅਜੇ ਵੀ ਸਭ ਜਿੱਦਾਂ ਦੀ ਤੁਹਾਨੂੰ ਆਹ ਉਦਾਂ ਦੀ ਦੁਖਣ ਡਈ
ਬੜੀ ਫੀਲ ਬੜੀ ਕਰਦੀ ਆ।
ਤਾਂ ਰਹਿ ਲਾ ਤਾਂ।
ਥੱਲੇ ਆਈ ਆ। ਡੰਡ ਨਹੀਂ ਮਿਲਣਾ, ਮਾੜੀ ਜਿਹੀ ਲੱਗਾ।
ਬੜੀ ਜਾਨ ਨਿਕਲਦੀ ਆ।
ਆਹੋ ਦਿਲ ਛੱਡ ਗਿਆ।
ਵੀਹ ਹੋ ਗਏ ਸੀ, ਲਾਓ ਫੇਰ। ਚਲੋ, ਇਹੋ ਇਹੋ ਹੀ ਵੀਹ ਲਾਓ, ਵੀਹ
ਫੇਰ ਬਾਹਰ ਹੋਰ ਨਾ ਗੱਲ ਠੀਕ ਹੁੰਦੀ।
ਲਾਓ, ਲਾਓ, ਲਾਓ। ਮੋਟਾ ਇੰਨਾ ਟਾਈਮ ਭੈਣ ਚੋ ਤੁਹਾਡੀ ਜਗ੍ਹਾ ਨਹੀਂ ਪਸੰਦ ਆਉਣੀ। ਲਾ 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 ਲਾ। ਤੇਜ਼ ਆ, ਟੱਚ ਲਾਓ, ਟੱਚ ਲਾਓ। ਲੰਮਿਆਂ ਤੇਰੇ ਵੜ ਜਾਣੀਆਂ, ਲੰਮਿਆਂ ਤੇਰੇ ਵੜ ਜਾਣੀਆਂ ਹੁਣ। ਬਸ ਥੋੜੀ ਜਿਹੀ ਵੇਖ ਲਿਓ, ਰੁਕ ਜਾਓ, ਇੱਧਰ ਆਓ, ਇੱਧਰ ਆਓ ਸਾਰੇ। ਮੈਂ ਇੱਕ ਟੱਚ ਲਾਓ, ਤੁਸੀਂ ਦੋ ਟੱਚ ਲਾਉਂਦੇ। ਇੱਕ ਇੱਥੋਂ ਮੁੜਿਆ, ਇੱਕ ਉੱਥੇ, ਇੱਕ ਉੱਥੇ ਕੱਢ ਦੋ। ਤੁਸੀਂ ਤੇ ਇੱਕ ਇੱਥੇ ਲਾ ਕੇ ਤੇ ਉਹ ਐਂਡ ਤੇ ਇੱਥੋਂ ਟੱਚ ਲਾਓ, ਵਾਪਸ ਜਾ ਉੱਥੇ ਟੱਚ ਲਾਓ, ਸਿੱਧਾ ਵਾਪਸ। ਢੇਰੀਆਂ ਲਾ ਕੇ ਟੱਚ ਲਾਓ, ਵਾਪਸ। ਐਂਡ ਤੇ ਲਾਓ ਟੱਚ, ਵਾਪਸ। ਚਲੋ ਚਲੋ ਚਲੋ, ਤੇਜ਼ ਆ, ਤੇਜ਼ ਤੇਜ਼ ਆ।
ਉਹ ਤੇਜ਼ ਨਹੀਂ ਪਤਾ ਰੇਡਰੋ, ਤੇਜ਼ ਕੀ ਹੁੰਦਾ ਵਾ? ਗੱਲਾਂ ਸਾਰਿਆਂ ਨੂੰ ਜ਼ਿਆਦੀਆਂ ਮਾਰਦੇ, ਭੌਂਕਣ ਚ ਸਾਰਿਆਂ ਨੂੰ ਅੱਗੇ, ਤੇ ਤੇਰੇ ਤੋਂ ਆ ਨਹੀਂ ਲੱਗਣੀ ਹੁਣ। ਪੂਰਾ ਲਾ ਲਈ ਨਾ ਪੂਰਾ। ਦੋ ਦੋ ਪੂਰੀਆਂ ਕਰੋਗੇ ਤੇ ਇੱਕ ਸੈੱਟ ਜੇ। ਖਲੋਇਆ ਮੁੱਦੀ, ਖਲੋਇਆ ਖਲੋਇਆ। ਦੋ ਵਾਰ ਪੂਰੀਆਂ ਕਰੋਗੇ ਤੇ ਇੱਕ ਸੈੱਟ ਜੇ, ਚਾਰ ਸੈੱਟ ਵੱਜੇ।
ਮਨਪ੍ਰੀਤ ਦੀ ਸਪੀਡ ਹੀ ਜ਼ਿਆਦੀ।
ਟੱਚ ਲਾ, ਮੁੜ ਜਾ ਇੱਥੋਂ, ਮੁੜ ਜਾ। ਜਿੱਥੋਂ ਕਹੂੰਗਾ ਮੁੜਨਾ ਹੀ ਉਸ ਵੇਲੇ। ਟੱਚ ਲਾਓ। ਤੇਜ਼ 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 ਤੇਜ਼। ਟੱਚ ਲਾਓ ਢੇਰੀ ਲੱਗ ਗਿਆ। ਤੇਜ਼ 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 ਕੀ ਹੁੰਦਾ? ਐਂਡ ਤੇ ਟੱਚ, ਐਂਡ ਤੇ। ਭੱਜ ਕੇ ਭੱਜ ਕੇ। ਕੰਜਰ ਦੇ ਸੈਬੀ ਚੰਗਾ ਚੰਗਾ ਤੁਹਾਡੇ ਨਾਲ, ਉਹ ਚੰਗਾ ਤੁਹਾਡੇ ਨਾਲ।
ਸੈਬੀ ਸਗੋਂ ਜ਼ਿਆਦਾ ਜ਼ੋਰ ਮਾਰਦਾ ਈ।
ਮੈਂ ਨਾ ਉਹ ਇਹਨਾਂ ਨੂੰ ਪਹਿਲਾਂ ਪਹੁੰਚਣ ਦਿਆ ਏ।